ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ ਜਲਾਲਾਬਾਦ ਤੋਂ ਤਸਵੀਰਾਂ, ਜੋ ਕਿ ਅੱਜ ਪੰਜਾਬ ਬੰਦ ਨੂੰ ਲੈ ਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਲਾਲਾਬਾਦ ਵਿੱਚ ਦੁਕਾਨਾਂ ਪੂਰੀ ਤਰ੍ਹਾਂ ਬੰਦ ਹਨ। ਆਵਾਜਾਈ ਤੁਸੀਂ ਦੇਖ ਰਹੇ ਹੋ ਕਿ ਇੱਕ ਸਾਈਡ ਦਾ ਰਸਤਾ ਜੋ ਕਿ ਕਿਸਾਨਾਂ ਵੱਲੋਂ ਐਮਰਜੈਂਸੀ ਦਿੱਤਾ ਗਿਆ ਹੈ। ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਤੋਂ ਤਸਵੀਰਾਂ। ਪੂਰੀ ਤਰ੍ਹਾਂ ਜਲਾਲਾਬਾਦ ਬੰਦ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹਨ। ਇਸ ਟਾਈਮ ਡਿਊਟੀ ਦੇ ਰਹੇ ਪੁਲਿਸ ਮੁਲਾਜ਼ਮ, ਦੂਸਰੇ ਪਾਸੇ ਧਰਨਾ ਲੱਗਿਆ ਹੋਇਆ ਹੈ, ਜੋ ਕਿ ਪੂਰੇ ਪੰਜਾਬ ਵਿੱਚ ਜਲਾਲਾਬਾਦ ਨੂੰ ਲੈ ਕੇ ਸਾਰੇ ਪੰਜਾਬ ਵਿੱਚ ਪੰਜਾਬ ਬੰਦ ਦੀ ਜੋ ਕਿ ਕੁਝ ਦਿਨ ਪਹਿਲੇ ਕਾਲ ਦਿੱਤੀ ਗਈ ਸੀ, ਉਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ। ਇਸ ਟਾਈਮ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲਾਲਾਬਾਦ ਤੋਂ, ਜੋ ਕਿ ਪੂਰੀ ਸਖਤੀ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੇ ਤੌਰ ਤੇ ਸਹਿਯੋਗ ਦਿੱਤਾ ਜਾ ਰਿਹਾ ਹੈ। ਆਵਾਜਾਈ ਨੂੰ ਵੀ ਲੈ ਕੇ ਜੋ ਕਿ ਐਮਰਜੈਂਸੀ ਰਸਤਾ ਤੁਸੀਂ ਦੇਖ ਰਹੇ ਹੋ, ਇੱਕ ਸਾਈਡ ਤੋਂ ਐਮਰਜੈਂਸੀ ਰਸਤਾ, ਜਿਵੇਂ ਕਿ ਐਂਬੂਲੈਂਸ ਹੋ ਗਈ ਜਾਂ ਕਿਸੇ ਨੇ ਵਿਆਹ ਸ਼ਾਦੀ ਜਾਂ ਏਅਰਪੋਰਟ ਤੇ ਜਾਣਾ ਹੋਵੇ, ਉਹਨਾਂ ਲਈ ਇੱਕ ਐਮਰਜੈਂਸੀ ਰਸਤਾ ਬਣਾਇਆ ਗਿਆ ਹੈ। ਇਸ ਟਾਈਮ ਦੀਆਂ ਤਸਵੀਰਾਂ ਤੁਸੀਂ ਜਲਾਲਾਬਾਦ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਬੰਦ ਨੂੰ ਲੈ ਕੇ ਅਹਿਮ ਡਿਊਟੀਆਂ ਨਿਭਾਈਆਂ ਜਾ ਰਹੀਆਂ ਹਨ। ਇਸ ਟਾਈਮ ਜਲਾਲਾਬਾਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਵੀਰ ਜੀ, ਜੋ ਅੱਜ ਕਿਸਾਨ ਵੀਰਾਂ ਵੱਲੋਂ ਮਤਲਬ ਪੰਜਾਬ ਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਹੈ, ਤੁਹਾਨੂੰ ਇਸ ਦਾ ਪੂਰਾ ਸਹਿਯੋਗ ਮਿਲੇ?
ਹਾਂਜੀ ਹਾਂਜੀ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ। ਅੱਜ ਜਿਹੜਾ ਸਾਰੇ ਪੰਜਾਬ ਨੂੰ ਜਾਂ ਸਾਰੇ ਭਾਰਤ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹ ਮੁਕੰਮਲ ਸਾਰੀ ਦੁਨੀਆ ਨੇ ਸਹਿਯੋਗ ਦਿੱਤਾ ਹੈ। ਅੱਜ ਇਸ ਡੱਲੇਵਾਲ ਦੀ ਸਾਰੇ ਹਮਾਇਤ ਤੇ ਪਰ ਸਾਰੀਆਂ ਜਥੇਬੰਦੀਆਂ ਅੱਜ ਪੂਰਾ ਸਹਿਯੋਗ ਦੇ ਰਹੀਆਂ ਨੇ, ਕਿਉਂਕਿ ਉਸ ਸਹਿਯੋਗ ਵਾਸਤੇ ਜੇ ਸਾਡਾ ਉਹ ਵੱਡਾ ਲੀਡਰ ਅੱਜ ਧਰਨੇ ਤੇ ਬੈਠਾ ਹੈ, ਅਸੀਂ ਉਹਦਾ ਪੂਰਾ ਰਾਤ ਦਿਨ ਕਰਕੇ ਪੂਰਾ ਸਹਿਯੋਗ ਦੇ ਕੇ ਅਸੀਂ ਉਹਨਾਂ ਨੂੰ ਸਰਕਾਰ ਨੂੰ ਚੇਤਾਵਨੀ ਦੇ ਕੇ ਆਪਣੇ ਜ਼ੋਰ ਦੇ ਨਾਲ ਉਹਨਾਂ ਨੂੰ ਉੱਥੋਂ ਜਿਉਂਦਿਆਂ ਨੂੰ ਉਠਾਂਗੇ। ਅਸੀਂ ਉਸ ਕਿਸਾਨ ਨੂੰ ਕੁਛ ਨਹੀਂ ਹੋਣ ਦੇਣਾ। ਇਸ ਕਰਕੇ ਅਸੀਂ ਪੂਰਾ ਜ਼ੋਰ ਲਾ ਕੇ ਸਾਰੀ ਜਥੇਬੰਦੀਆਂ ਏਕ ਹੋ ਕੇ ਅਸੀਂ ਆਪਣਾ ਪੂਰਾ ਸੰਘਰਸ਼ ਲੜ ਕੇ ਤੇ ਸਰਕਾਰਾਂ ਨੂੰ ਅਸੀਂ ਦੱਸਾਂਗੇ ਕਿ ਕੀ ਹੋਇਆ।
ਸਰ, ਤੁਸੀਂ ਮਤਲਬ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਤੱਕ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ, ਕਿਉਂਕਿ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਜਿੰਨੇ ਮੇਰੇ ਵੀਰ ਸਾਰੇ ਕਿਸਾਨ ਨੇ, ਅਸੀਂ ਸਾਰੇ ਇੱਕ ਹਾਂ, ਇੱਕ ਹੀ ਰਹਾਂਗੇ ਤੇ ਸਾਰੇ ਰਲ ਮਿਲ ਕੇ ਸਾਰੇ ਦਾ ਸਹਿਯੋਗ ਦਿਓ, ਕਿਉਂਕਿ ਜੇ ਅੱਜ ਸਾਡੇ ਲੀਡਰ ਨੂੰ ਕੁਝ ਹੁੰਦਾ ਹੈ ਤੇ ਸਾਰਿਆਂ ਵਾਸਤੇ, ਇਕੱਲੇ ਉਹਦੇ ਵਾਸਤੇ ਨਹੀਂ, ਕਿਉਂਕਿ ਸਾਰੇ ਲੋਕਾਂ ਵਾਸਤੇ ਉਹ ਲੜਾਈ ਲੜ ਰਿਹਾ, ਉਹ ਆਪਣੀ ਇਕੱਲੇ ਵਾਸਤੇ ਨਹੀਂ। ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਉਸ ਕਿਸਾਨ ਵਾਸਤੇ ਸਾਰੇ ਰਲ ਮਿਲ ਕੇ ਰਲ ਕੇ ਸਾਰਿਆਂ ਨੂੰ ਸਹਿਯੋਗ ਦਿਓ ਤੇ ਸਾਰੇ ਆਪਣੇ ਏਕਾ ਕਰਕੇ ਅਸੀਂ ਇਸ ਐਮਐਸਪੀ ਦੀ ਮੰਗ ਵੀ ਪੂਰੀ ਕਰੀਏ ਔਰ ਆਪਣੇ ਉਸ ਜੁਝਾਰ ਲੀਡਰ ਨੂੰ ਉੱਥੋਂ ਉਠਾਈਏ।
ਤੁਸੀਂ ਦੇਖ ਰਹੇ ਹੋ ਕਿ ਜਲਾਲਾਬਾਦ ਦਾ ਬਾਜ਼ਾਰ ਮੁਕੰਮਲ ਤੌਰ ਤੇ ਬੰਦ,
ਜਗ੍ਹਾ ਲੈਂਦਾ ਹੋਇਆ ਜੈ ਜਨਤਾ ਜੈ ਸੰਘਰਸ਼ ਤੇ ਲੜਨ ਵਾਲੇ ਲੋਕਾਂ ਦੀ ਰੋਕ ਨਾਰੇ ਲਾਵਾਂਗੇ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ।
ਜੋ ਕਿ ਪੰਜਾਬ ਬੰਦ ਨੂੰ ਲੈ ਕੇ ਕਿਸਾਨਾਂ ਵੱਲੋਂ ਮੁਕੰਮਲ ਤੌਰ ਤੇ ਬੰਦ ਕਰਨ ਦੀ ਅਪੀਲ ਕੀਤੀ ਸੀ, ਜੋ ਕਿ ਜਲਾਲਾਬਾਦ ਵੱਲੋਂ ਦੁਕਾਨਦਾਰਾਂ ਵੱਲੋਂ, ਵਪਾਰ ਮੰਡਲ ਵੱਲੋਂ ਮੱਦੇ ਰੱਖਦੇ ਹੋਏ ਦੁਕਾਨਾਂ ਨੂੰ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਬੰਦ ਰੱਖਿਆ ਗਿਆ ਹੈ।
ਤੇ ਉਹ ਇੱਥੇ ਸਾਡੇ ਨਾਲ ਖੜੇ ਨੇ, ਸਾਰੇ ਦੋਧੀ ਡੇਅਰੀ ਯੂਨੀਅਨ ਦੇ ਆਗੂ ਸਾਡੇ ਇੱਥੇ ਖੜੇ ਨੇ। ਸੋ ਇਹਨਾਂ ਵੱਲੋਂ ਜੋ ਭਰਪੂਰ ਸਮਰਥਨ ਦਿੱਤਾ ਗਿਆ ਅੱਜ ਦੋਧੀ ਹੜਤਾਲ ਕਰਕੇ, ਤੇ ਇੱਥੇ ਜਿਹੜੇ ਨੇੜੇ ਲੱਗਦੇ ਸੀ ਜਿਹੜੇ ਖਨੌਰੀ ਬਾਰਡਰ ਦੇ, ਉਹਨਾਂ ਨੇ ਉੱਥੇ ਲੰਗਰਾਂ ਦੇ ਵਿੱਚ ਦੁੱਧ ਦੀ ਸੇਵਾ ਵੀ ਬਹੁਤ ਕੀਤੀ ਹੈ। ਸੋ ਉਹਨਾਂ ਦੇ ਆਗੂ ਲਾਭ ਪ੍ਰਧਾਨ ਜੀ, ਉਹ ਦੋ ਮਿੰਟ ਦਾ ਸਮਾਂ ਲੈਣਗੇ। ਉਸ ਤੋਂ ਬਾਅਦ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਜਿਵੇਂ ਜਿਵੇਂ ਉਹਨਾਂ ਦੀ ਲਿਸਟ ਬਣੀ ਹੈ, ਉਵੇਂ ਉਵੇਂ ਉਹਨਾਂ ਨੂੰ ਆਪਾਂ ਅਨਾਉਂਸ ਕਰਦੇ ਚੱਲਾਂਗੇ। ਆਓ ਜੀ।
ਤੁਸੀਂ ਦੇਖ ਰਹੇ ਹੋ ਇਸ ਟਾਈਮ ਜਲਾਲਾਬਾਦ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਦੁਕਾਨਦਾਰ ਅਤੇ ਵਪਾਰ ਮੰਡਲ ਵੱਲੋਂ ਦੁਕਾਨਾਂ ਨੂੰ ਬੰਦ ਰੱਖ ਕੇ ਕਿਸਾਨ ਯੂਨੀਅਨ
ਹੈਲੋ, ਸਾਡੇ ਕਿਸਾਨ ਯੂਨੀਅਨ ਦੇ ਸੈਕਟਰੀ ਸਾਹਿਬ ਇੱਕ ਮਿੰਟ ਬੇਨਤੀ ਕਰਦੇ ਹਾਂ ਕਿ ਇੱਕੀ ਸੌ
ਪੁਲਿਸ ਪ੍ਰਸ਼ਾਸਨ ਵੱਲੋਂ।
ਤੇ ਦੁੱਧ ਯੂਨੀਅਨ।